10 ਲੱਖ ਦੇ ਸਿਹਤ ਬੀਮੇ ਲਈ ਰਜਿਸਟ੍ਰੇਸ਼ਨ ਸ਼ੁਰੂ, ਤਰਨਤਾਰਨ ਅਤੇ ਬਰਨਾਲਾ ਤੋਂ ਹੋਈ ਸ਼ੁਰੂਆਤ। ਮੁੱਖ ਮੰਤਰੀ ਸਿਹਤ ਕਾਰਡ ਰਾਹੀਂ ਮਿਲੇਗਾ 10 ਲੱਖ ਤੱਕ ਦਾ ਇਲਾਜ। ਪੰਜਾਬ 'ਚ 18 ਕਿਲੋਮੀਟਰ ਦੇ ਨਵੇਂ ਰੇਲਵੇ ਲਿੰਕ ਨੂੰ ਮਨਜ਼ੂਰੀ, 443 ਕਰੋੜ ਦੀ ਲਾਗਤ ਨਾਲ ਬਣੇਗੀ ਰਾਜਪੁਰਾ ਮੋਹਾਲੀ ਲਾਈਨ। ਫਿਰੋਜ਼ਪੁਰ ਕੈਂਟ ਦਿੱਲੀ ਲਈ ਨਵੀਂ ਵੰਦੇ ਭਾਰਤ ਐਕਸਪ੍ਰੈਸ ਦੀ ਰੱਖੀ ਗਈ ਤਜਵੀਜ਼। ਨਵਰਾਤਰੀ ਦੇ ਪਹਿਲੇ ਦਿਨ ਵਿਕੀਆਂ ਅਰਬਾਂ ਦੀਆਂ ਕਾਰਾਂ। ਮਾਰੂਤੀ ਨੇ 22 ਸਤੰਬਰ ਨੂੰ 30,000 ਕਾਰਾਂ ਦੀ ਕੀਤੀ ਡਿਲੀਵਰੀ। ਕਿਹਾ, ਪਿਛਲੇ 3 ਦਹਾਕਿਆਂ 'ਚੋਂ ਮਿਲਿਆ ਸਭ ਤੋਂ ਜ਼ਬਰਦਸਤ ਕਸਟਮਰ ਰਿਸਪੌਂਸ। ਕਿਤਾਬ ਵਿਵਾਦ ਨੇ ਡੀਐਸਜੀਐਮਸੀ ਨੇ ਜਥੇਦਾਰ ਗੜਗੱਜ ਨੂੰ ਲਿਖਿਆ ਪੱਤਰ, ਸੰਗਤ ਨੂੰ ਮਹਾਕਾਲ ਬਾਰੇ ਦੱਸੇ ਜਾਣ ਦੀ ਕੀਤੀ ਅਪੀਲ। ਕਿਹਾ, ਇਸ ਦਾ ਦਸਮ ਗ੍ਰੰਥ 'ਚ ਹੈ ਵਰਣਨ। ਸ੍ਰੀ ਅਨੰਦਪੁਰ ਸਾਹਿਬ 'ਚ ਮੰਤਰੀ ਹਰਜੋਤ ਬੈਂਸ ਦੇ ਘਰ ਵੀ ਪਹੁੰਚੇ ਡੇਰਾ ਬਿਆਸ ਮੁਖੀ, ਚਾਹ ਦੀਆਂ ਚੁਸਕੀਆਂ ਲੈਂਦਿਆਂ ਕੀਤੀ ਗੱਲਬਾਤ। ਗੁਰਿੰਦਰ ਸਿੰਘ ਢਿੱਲੋਂ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਵੀ ਕੀਤਾ ਦੌਰਾ। ਮੋਹਾਲੀ ਦੇ ਨਸ਼ਾ ਛਡਾਊ ਕੇਂਦਰ 'ਚ ਨਸ਼ੇੜੀਆਂ ਨੇ ਗਾਰਡ ਤੇ ਕੀਤਾ ਹਮਲਾ, ਛੱਤ ਟੱਪ ਕੇ ਹੋ ਗਏ ਫਰਾਰ। ਪੁਲਿਸ ਨੇ 6 ਲੋਕਾਂ ਨੂੰ ਕੀਤਾ ਗ੍ਰਿਫਤਾਰ, 2 ਦੀ ਕੀਤੀ ਜਾ ਰਹੀ ਤਲਾਸ਼। ਤਰਨਤਾਰਨ ਕਤਲ ਮਾਮਲੇ 'ਚ ਪੁਲਿਸ ਦਾ ਵੱਡਾ ਐਕਸ਼ਨ, 4 ਮੁਲਜ਼ਮ ਕੀਤੇ ਕਾਬੂ। ਕੱਲ ਰਾਤ 2 ਨੌਜਵਾਨਾਂ ਦਾ ਗੋਲੀਆਂ ਮਾਰ ਕੇ ਕੀਤਾ ਗਿਆ ਸੀ ਕਤਲ। ਕ੍ਰਿਕਟਰ ਯੁਵਰਾਜ ਸਿੰਘ ਤੋਂ ਈਡੀ ਕਰ ਰਹੀ ਸਵਾਲ ਜਵਾਬ, ਆਨਲਾਈਨ ਸੱਟੇਬਾਜ਼ੀ ਐਪ ਪ੍ਰਮੋਸ਼ਨ ਮਾਮਲੇ 'ਚ ਹੋ ਰਹੀ ਪੁੱਛਗਿੱਛ। ਕੱਲ ਸੋਨੂ ਸੂਦ ਨੂੰ ਕੀਤਾ ਗਿਆ ਹੈ ਤਲਬ। ਮਹਾਰਿਸ਼ੀ ਵਾਲਮੀਕ ਵੀਡੀਓ ਮਾਮਲੇ 'ਚ ਅਕਸ਼ੇ ਕੁਮਾਰ ਨੇ ਦਿੱਤੀ ਸਫਾਈ, ਕਿਹਾ AI ਦੀ ਵਰਤੋਂ ਕਰਕੇ ਬਣਾਈ ਗਈ ਹੈ ਵੀਡੀਓ। ਪ੍ਰਸ਼ੰਸਕਾਂ ਅਤੇ ਮੀਡੀਆ ਨੂੰ ਸਾਵਧਾਨ ਰਹਿਣ ਦੀ ਕੀਤੀ ਅਪੀਲ। ਫਰੀਦਕੋਟ 'ਚ ਬਾਬਾ ਸ਼ੇਖ ਫਰੀਦ ਆਗਮਨ ਪੁਰਬ ਦੇ ਸਬੰਧ 'ਚ ਲੱਗੇ ਮੇਲੇ ਦਾ ਆਖਰੀ ਦਿਨ ਵਿਸ਼ਾਲ ਨਗਰ ਕੀਰਤਨ ਸਜਾਇਆ, ਵੱਡੀ ਗਿਣਤੀ 'ਚ ਸ਼ਾਮਲ ਹੋਈ ਸੰਗਤ, ਥਾਂ ਥਾਂ ਤੇ ਕੀਤਾ ਗਿਆ ਸਵਾਗਤ। News18 punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਗੱਲ ਹੋਵੇਗੀ ਪੰਜਾਬੀਆਂ ਦੀ ਸਿਹਤ ਦੀ, ਕਿਉਂਕਿ ਅੱਜ ਤੋਂ 10 ਲੱਖ ਦੇ ਸਿਹਤ ਬੀਮੇ ਲਈ ਰਜਿਸਟ੍ਰੇਸ਼ਨ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਦੋ ਜ਼ਿਲ੍ਹਿਆਂ ਦੇ ਵਿੱਚ ਇਸ ਦੀ ਸ਼ੁਰੂਆਤ ਕੀਤੀ ਗਈ ਹੈ, ਤਰਨਤਾਰਨ ਅਤੇ ਬਰਨਾਲਾ, ਜਿੱਥੋਂ ਰਜਿਸਟ੍ਰੇਸ਼ਨ ਅੱਜ ਤੋਂ ਸ਼ੁਰੂ ਹੋ ਗਈ ਹੈ। ਮੁੱਖ ਮੰਤਰੀ ਸਿਹਤ ਕਾਰਡ ਦੇ ਰਾਹੀਂ ਹੁਣ 10 ਲੱਖ ਤੱਕ ਦਾ ਮੁਫਤ ਇਲਾਜ ਮਿਲੇਗਾ ਤੇ ਹਰ ਪੰਜਾਬੀ ਪਰਿਵਾਰ ਨੂੰ 10 ਲੱਖ ਤੱਕ ਦਾ ਇਹ ਮੁਫਤ ਇਲਾਜ ਦਿੱਤਾ ਜਾਵੇਗਾ। ਪੰਜਾਬ ਸਰਕਾਰ ਦੀ ਇਹ ਸਕੀਮ ਹੈ, ਇਸ ਦੀ ਰਜਿਸਟ੍ਰੇਸ਼ਨ ਦੀ ਸ਼ੁਰੂਆਤ ਹੋ ਚੁੱਕੀ ਹੈ।
ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਅਤੇ ਪਹਿਚਾਣ ਪੱਤਰ ਦੇ ਤੌਰ ਤੇ ਆਧਾਰ ਕਾਰਡ, ਵੋਟਰ ਕਾਰਡ ਜਾਂ ਪਾਸਪੋਰਟ ਦੇ ਨਾਲ ਰਜਿਸਟ੍ਰੇਸ਼ਨ ਹੋ ਸਕਦੀ ਹੈ। ਦੋ ਜ਼ਿਲ੍ਹਿਆਂ ਦੇ ਵਿੱਚ ਇਸ ਦੀ ਸ਼ੁਰੂਆਤ ਹੋਈ ਹੈ, ਬਰਨਾਲਾ ਅਤੇ ਤਰਨਤਾਰਨ, ਜਿਸ ਤੋਂ ਬਾਅਦ ਹੁਣ ਰਜਿਸਟ੍ਰੇਸ਼ਨ ਕਰਵਾਉਣ ਲਈ ਲੋਕ ਪਹੁੰਚਣੇ ਸ਼ੁਰੂ ਹੋ ਗਏ ਨੇ। ਡਾਕਟਰ ਬਲਬੀਰ ਸਿੰਘ ਦੇ ਵੱਲੋਂ ਇਸ ਸੰਬੰਧੀ ਜਾਣਕਾਰੀ ਵੀ ਸਾਂਝੀ ਕੀਤੀ ਗਈ ਹੈ। ਪੂਰੀ ਤਰ੍ਹਾਂ ਕੈਸ਼ਲੈਸ ਇਲਾਜ ਹੋਵੇਗਾ, 10 ਲੱਖ ਤੱਕ ਦਾ ਸਿਹਤ ਬੀਮਾ, ਪੂਰੇ ਦਾ ਪੂਰਾ ਪਰਿਵਾਰ ਇਸ ਦੇ ਵਿੱਚ ਕਵਰ ਹੋਵੇਗਾ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੱਲ੍ਹ ਇੱਕ ਪ੍ਰੈਸ ਵਾਰਤਾ ਕੀਤੀ ਜਾਂਦੀ ਹੈ ਤੇ ਜਿਸ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਸਿਹਤ ਨੂੰ ਲੈ ਕੇ ਇੱਕ ਵੱਡਾ ਇਨੀਸ਼ੀਏਟਿਵ ਲਿਆ ਜਾਂਦਾ ਹੈ। ਲੋਕਾਂ ਦੇ Sehat Bima Yojana ਤਹਿਤ ਇੱਕ ਕਾਰਡ ਬਣਾਏ ਜਾ ਰਹੇ ਨੇ। 10 ਲੱਖ ਤੱਕ ਦਾ ਬੀਮਾ ਯੋਜਨਾ ਤਹਿਤ ਇਹ ਕਾਰਡ ਬਣ ਰਿਹਾ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਲੋਕ ਜਿਹੜੇ ਪਹੁੰਚਣਾ ਸ਼ੁਰੂ ਹੋ ਗਏ ਨੇ ਔਰ ਸਿਹਤ ਕਾਰਡ ਰਜਿਸਟ੍ਰੇਸ਼ਨ ਜਿਹੜੀ ਆ ਆਪਣੀ ਕਰਾ ਰਹੇ ਨੇ। ਹਰ ਪਰਿਵਾਰ ਦੇ ਲਈ 10 ਲੱਖ ਤੱਕ ਦਾ ਮੁਫਤ ਇਲਾਜ ਕਿਸੇ ਵੀ ਪਹਿਲਾਂ ਤਾਂ ਸਰਕਾਰੀ ਹਸਪਤਾਲ ਔਰ ਕਈ ਹਸਪਤਾਲ ਉਹਦੇ ਵਿੱਚ ਜਿਹੜੇ ਨੇ ਨਾਲ ਲਏ ਗਏ ਨੇ ਔਰ ਇਹ ਮੁੱਖ ਮੰਤਰੀ Sehat Bima Yojana ਇਸ ਤਹਿਤ ਵੱਡੀ ਗਿਣਤੀ 'ਚ ਤਰਨਤਾਰਨ ਜਿਸ ਸਾਈਡ ਲੋਕ ਪਹੁੰਚੇ ਨੇ, ਜਿੱਥੇ ਆਪਣੇ ਕਾਰਡ ਬਣਾਉਣ ਦੇ ਲਈ ਪਹੁੰਚ ਚੁੱਕੇ ਨੇ ਔਰ ਇਹਨਾਂ ਦੇ ਜਿਹੜੇ ਨੇ ਕਾਰਡ ਬਣਨੇ ਸ਼ੁਰੂ ਹੋ ਗਏ ਨੇ। ਔਰ ਦੱਸ ਦਈਏ ਕਿ ਇਸ ਦੇ ਨਾਲ ਲੋਕਾਂ ਨੂੰ ਇੱਕ ਵੱਡਾ ਬੈਨੀਫਿਟ ਆਪਾਂ ਕਹਿ ਸਕਦੇ ਹੋਣ ਜਾ ਰਿਹਾ। ਇਸ ਦੇ ਵਿੱਚ ਖਾਸ ਇੱਕ ਚੀਜ਼ ਇਹ ਹੋਈ ਹੈ ਕਿ ਕੋਈ ਵੀ ਪਰਿਵਾਰ ਜਿਹੜਾ ਆਪਣਾ ਇਹ ਕਾਰਡ ਬਣਾ ਸਕਦਾ ਹੈ, ਭਾਵੇਂ ਚਾਹੇ ਉਹ ਗਰੀਬ ਹੋਏ ਚਾਹੇ ਅਮੀਰ ਹੋਏ, ਉਸ ਦਾ ਜਿਹੜਾ 10 ਲੱਖ ਤੱਕ ਦਾ ਬੀਮਾ ਯੋਜਨਾ ਕਾਰਡ।
ਚੱਲ ਰਿਹਾ ਸੀ, ਵਿਸ਼ੇਸ਼ ਤਸਵੀਰਾਂ ਤੁਹਾਨੂੰ ਦਿਖਾਈਆਂ। ਹੁਣ ਅੱਗੇ ਵਧਦੇ ਹਾਂ। ਪੰਜਾਬ ਦੇ ਵਿੱਚ ਨਵੇਂ ਰੇਲਵੇ ਲਿੰਕ ਨੂੰ ਮਨਜ਼ੂਰੀ ਮਿਲ ਗਈ ਹੈ। ਰਾਜਪੁਰਾ ਮੋਹਾਲੀ ਰੇਲਵੇ ਲਾਈਨ ਨੂੰ ਇਹ ਮਨਜ਼ੂਰੀ ਮਿਲੀ ਹੈ ਅਤੇ 18 ਕਿਲੋਮੀਟਰ ਦੀ ਲਾਈਨ ਨੂੰ ਮਨਜ਼ੂਰੀ ਮਿਲੀ ਹੈ। 443 ਕਰੋੜ ਦਾ ਇਹ ਪ੍ਰੋਜੈਕਟ ਹੈ। ਅੰਬਾਲਾ ਅੰਮ੍ਰਿਤਸਰ ਰੂਟ ਦੇ ਨਾਲ ਇਹ ਜੁੜੇਗਾ ਅਤੇ ਪੰਜਾਬ ਦੇ ਲਈ ਇੱਕ ਹੋਰ ਵੰਦੇ ਭਾਰਤ ਟ੍ਰੇਨ ਦੀ ਵੀ ਤਜਵੀਜ਼ ਰੱਖੀ ਗਈ ਹੈ। ਫਿਰੋਜ਼ਪੁਰ ਕੈਂਟ ਦਿੱਲੀ ਲਈ ਨਵੀਂ ਵੰਦੇ ਭਾਰਤ ਐਕਸਪ੍ਰੈਸ ਦੀ ਤਜਵੀਜ਼ ਰੱਖੀ ਗਈ ਹੈ। ਹਫ਼ਤੇ 'ਚ 6 ਦਿਨ ਚੱਲਣ ਵਾਲੀ ਵੰਦੇ ਭਾਰਤ ਐਕਸਪ੍ਰੈਸ ਦਾ ਪ੍ਰਪੋਜ਼ਲ ਹੈ। ਫਿਰੋਜ਼ਪੁਰ ਕੈਂਟ ਬਠਿੰਡਾ ਪਟਿਆਲਾ ਦਿੱਲੀ ਰੂਟ ਵੀ ਸ਼ੁਰੂ ਹੋਵੇਗਾ। ਤਾਂ ਇਹ ਜਾਣਕਾਰੀ ਕੇਂਦਰੀ ਮੰਤਰੀ ਅਸ਼ਵਨੀ ਵੈਸ਼ਨਵ ਅਤੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਸਾਂਝੀ ਕੀਤੀ ਗਈ ਹੈ।
करीब 3 साल का प्रोजेक्ट है। जरूर इसमें राज्य सरकार की भी बहुत मदद लगेगी, क्योंकि लैंड एक्विजिशन हमारे संविधान की स्ट्रक्चर के हिसाब से जमीन वाला प्रोजेक्ट, जमीन का जो विषय है वो राज्य सरकार के स्टेट गवर्नमेंट की रिस्पॉन्सिबिलिटी में आता है। So we will be requesting honourable Chief Minister to help us in land acquisition. मैं पर्सनली भी फोन करूंगा उनको और आज ही मेरे ऑफिस से एक लेटर भी मान्यवर मुख्यमंत्री जी को जाएगा और चीफ सेक्रेटरी साहब को चेयरमैन रेलवे बोर्ड लिखेंगे।
कितनी जमीन चाहिए?
देखो, रेलवे में जनरली एक स्ट्रिप होती है, इसलिए लैंड एक्विजिशन इतना बड़ा मैटर नहीं होता है। और दूसरी बात, जो अभी माननीय मंत्री जी ने बताया, जैसा उन्होंने पर्सनली इस तरह से अलाइनमेंट बनाया जिससे कि लैंड का रिक्वायरमेंट मिनिमम।
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਸਭ ਤੋਂ ਇੰਪੋਰਟੈਂਟ ਸੀ। ਸਾਡੀ ਕੈਪੀਟਲ ਆ ਜਿਹੜੀ ਚੰਡੀਗੜ੍ਹ ਆ, ਜਦੋਂ ਪੈਪਸੂ ਤੋਂ ਪਹਿਲਾਂ ਜਿਹੜੀ ਉਹ ਪਟਿਆਲਾ ਸੀਗੀ, ਉੱਥੇ ਤੱਕ ਲਾਈਨ ਸੀ, ਪਰ ਕਿਸੇ ਨੇ ਵੀ ਜਿਹੜੇ 13 ਡਿਸਟ੍ਰਿਕਟ ਨੇ, ਸਭ ਤੋਂ ਵੱਡਾ ਮਾਲਵਾ, ਦੁਆਬਾ, ਮਾਝਾ ਹੈ, ਅੰਮ੍ਰਿਤਸਰ ਸਾਹਿਬ ਤੋਂ ਸਾਰੀਆਂ ਦਿੱਲੀ ਤੱਕ, ਲੁਧਿਆਣਾ, ਜਲੰਧਰ ਸਭ ਇਹ ਕਨੈਕਟ ਨੇ। ਪਰ ਜਿਹੜਾ ਸਾਡਾ ਚੰਡੀਗੜ੍ਹ ਆ, ਰਾਜਧਾਨੀ ਆ, ਉਹਦੇ ਅਬੋਹਰ, ਫਾਜ਼ਿਲਕਾ, ਮੁਕਤਸਰ ਸਾਹਿਬ, ਫਿਰੋਜ਼ਪੁਰ, ਬਠਿੰਡਾ, ਬਰਨਾਲਾ, ਸੰਗਰੂਰ, ਪਟਿਆਲਾ, ਮਾਨਸਾ, ਇਹ ਸਾਰੇ ਜਿਹੜੇ ਡਿਸਟ੍ਰਿਕਟ ਸੀ ਇਹ ਨਾਲ ਜੁੜੇ ਹੀ ਨਹੀਂ ਹੋਏ ਸੀ। ਦੇਖੋ ਨਾ ਕਿੰਨਾ ਇਹ ਔਖਾ ਲੱਗਦਾ ਸੀ। ਤੇ ਜਦੋਂ ਮੈਨੂੰ ਮੌਕਾ ਮਿਲ ਗਿਆ, ਹੁਣ ਮੈਂ ਰੇਲ ਮਿਨਿਸਟਰ ਹੋਵਾਂ ਤੇ ਜੇ ਮੈਂ ਇਹ ਕੰਮ ਨਹੀਂ ਕਰ ਸਕਦਾ ਸੀ ਤੇ ਫਿਰ ਮੈਨੂੰ ਇਹ ਗੱਦੀ ਤੇ ਬਹਿਣ ਦੀ ਕੋਈ ਲੋੜ ਨਹੀਂ ਸੀ। ਤੇ ਮੈਂ ਉਦਣ ਦਾ ਹੀ ਇਹ ਲੱਗਿਆ ਸੀ ਵੀ ਕਿਸ ਤਰੀਕੇ ਨਾਲ, ਕਿਉਂਕਿ ਪਹਿਲਾਂ ਕੀ ਸੀ, ਬਹੁਤ ਚੀਜ਼ਾਂ ਹੈ, ਜਦੋਂ ਸਰਵੇ ਹੁੰਦਾ ਸੀ ਪਹਿਲਾਂ ਤਾਂ ਰੇਲ ਮਿਨਿਸਟਰੀ ਇਹੀ ਲਿਖ ਦਿੰਦੀ ਸੀ ਵੀ ਨਹੀਂ ਜੀ, ਇਹਦੇ ਵਿੱਚ ਤਾਂ ਸਾਨੂੰ ਘਾਟਾ ਏ, ਸਾਨੂੰ ਫਾਇਦਾ ਹੀ ਨਹੀਂਗਾ, ਤੇ ਪ੍ਰੋਜੈਕਟ ਸ਼ੁਰੂ ਕਿੱਥੇ ਹੋਣਾ। ਜੇ ਕਦੇ ਉਹ ਲਿਖ ਦਿੰਦੇ ਸੀ ਤਾਂ ਫਿਰ ਸਟੇਟ ਮਿਨਿਸਟਰ ਜਿਹੜੀ ਸਟੇਟ ਗਵਰਨਮੈਂਟ ਸੀ, ਕਿਉਂਕਿ ਪਹਿਲਾਂ ਅੱਜ ਤੱਕ ਐਂ ਪ੍ਰੋਜੈਕਟ ਨਹੀਂ ਹੁੰਦੇ ਸੀ। ਮੋਦੀ ਜੀ ਤੋਂ ਪਹਿਲਾਂ 50-50% ਸ਼ੇਅਰਿੰਗ ਬੇਸ ਤੇ ਹੁੰਦੇ ਸੀ। ਟਰੈਕ ਜੇ ਰੇਲਵੇ ਵਿਛਾਊਗੀ ਤਾਂ ਜ਼ਮੀਨ ਆ ਜਿਹੜੀ ਉਹ ਸਟੇਟ ਗਵਰਨਮੈਂਟ ਖਰੀਦ ਕੇ ਦਊਗੀ, ਤੇ ਉਹ ਵੀ ਸਾਡੇ ਕੋਲ ਪੈਸੇ ਨਹੀਂ ਸੀਗੇ ਤੇ ਕੀ ਕਰਦੇ ਹੋਰ। ਤੇ ਸਾਰਿਆਂ ਨੂੰ ਹੌਲੀ ਹੌਲੀ, ਕਿਉਂਕਿ ਨਰਿੰਦਰ ਮੋਦੀ ਜੀ ਦਾ ਪੰਜਾਬ ਲਈ ਖਾਸ ਪਿਆਰ ਆ, ਖਾਸ ਜਗ੍ਹਾ ਏ, ਉਹਨਾਂ ਨੇ ਇਹ ਗੱਲ ਕਹੀ ਵੀ ਪੰਜਾਬ ਦੇ ਲਈ ਜਿੰਨੇ ਵੀ ਟਰੈਕ ਬਣਨਗੇ, ਜਿੰਨੇ ਵੀ ਕੁਝ ਬਣੂਗਾ, 100% ਸੈਂਟਰ ਗਵਰਨਮੈਂਟ ਪੈਸਾ ਦਊਗੀ। ਜਦੋਂ ਇਹ ਗੱਲ ਹੋ ਗਈ, ਸਾਡੀਆਂ ਮੌਜਾਂ ਬਣ ਗਈਆਂ। ਤੇ ਅਸੀਂ ਇੰਨਾ ਹੀ ਦੇਖਣਾ ਸੀ ਵੀ ਸਭ ਤੋਂ ਛੋਟਾ ਲਿੰਕ ਕਿਵੇਂ ਬਣਦਾ, ਵੀ ਕਿਉਂਕਿ ਪੰਜਾਬ ਦੇ ਵਿੱਚ ਤਾਂ ਇੱਕ ਖੇਤੀ ਉਹ ਆ, ਉਹੀ ਜ਼ਮੀਨ ਆ, ਘੱਟ ਤੋਂ ਘੱਟ ਜ਼ਮੀਨ ਕਿਵੇਂ ਹੋਵੇ, ਸ਼ਾਰਟੈਸਟ ਰੂਟ ਕਿਹੜਾ ਹੋਵੇ, ਉਹ ਸਰਾਏ ਬੰਜਾਰਾ ਤੋਂ ਲੈ ਕੇ ਅਸੀਂ।
ਔਰ ਮੇਰੇ ਲਈ ਤੇ ਜ਼ਿਆਦਾ ਖੁਸ਼ੀ ਦੀ ਗੱਲ ਇਹ ਹੈ ਕਿ ਉਹਨਾਂ 'ਚ ਇੱਕ ਪ੍ਰੋਜੈਕਟ ਮੇਰੇ ਲੋਕ ਸਭਾ ਹਲਕੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਵੀ ਮਿਲਿਆ ਹੈ, ਜਿਹਦੇ ਲਈ ਮੈਂ ਲਗਾਤਾਰ ਵੈਸ਼ਨਵ ਸਾਹਿਬ ਕੋਲੇ ਪਹੁੰਚ ਕਰ ਰਿਹਾ ਸੀਗਾ। ਸੋ ਉਹਨਾਂ ਨੇ ਮੇਰੀ ਬੇਨਤੀ ਨੂੰ ਸਵੀਕਾਰ ਕੀਤਾ ਹੈ ਔਰ ਮੋਹਾਲੀ ਨੂੰ ਰਾਜਪੁਰੇ ਨਾਲ ਜੋੜਨ ਲਈ ਜਿਹੜਾ ਰੇਲਵੇ ਲਿੰਕ ਸੀਗਾ, 18 ਕਿਲੋਮੀਟਰ ਦੀ ਰੇਲਵੇ ਲਾਈਨ ਦਾ ਪ੍ਰੋਜੈਕਟ ਜਿਹੜਾ ਹੈ ਉਹ ਅਪਰੂਵ ਹੋਇਆ ਹੈ। ਸੋ ਹੁਣ ਜਿਹੜਾ ਮੋਹਾਲੀ ਹੈ, ਸਾਡਾ ਪੂਰਾ ਏਰੀਆ ਜਿਹੜਾ ਹੈ ਉਹ ਰਾਜਪੁਰਾ ਦੇ ਮਾਧਿਅਮ ਦੇ ਨਾਲ ਪੂਰੇ ਦੇਸ਼ ਨਾਲ, ਦਿੱਲੀ ਨਾਲ ਜੁੜੇਗਾ। ਸੋ ਉਹਦੇ ਲਈ ਜਿੱਥੇ ਮੈਂ ਪੰਜਾਬ ਦੇ ਸਭ ਲੋਕਾਂ ਨੂੰ ਵਧਾਈ ਦੇਣਾ ਚਾਹੁੰਦਾ, ਉੱਥੇ ਵਿਸ਼ੇਸ਼ ਰੂਪ ਨਾਲ ਆਪਣੇ ਰੋਪੜ ਮੋਹਾਲੀ ਦੇ ਲੋਕਾਂ ਨੂੰ ਵੀ ਵਧਾਈ ਦੇਣਾ ਚਾਹੁੰਦਾ ਕਿ ਉਹਨਾਂ ਦੀ ਬੜੀ ਇੱਕ ਪੁਰਾਣੀ ਜਿਹੜੀ ਮੰਗ ਸੀ ਕਿ ਬਈ ਮੋਹਾਲੀ ਨਾਲ ਰਾਜ
ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ। ਪੰਜ ਅਣਪਛਾਤਿਆਂ ਖਿਲਾਫ ਵੀ ਮਾਮਲਾ ਦਰਜ ਕੀਤਾ ਗਿਆ ਹੈ। ਵੱਡੀ ਖਬਰ ਹੈ, ਦੱਸ ਦਈਏ ਕਿ ਦੋ ਨੌਜਵਾਨਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਤੇ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਐਕਸ਼ਨ ਲਿਆ ਹੈ, 4 ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ। 5 ਅਣਪਛਾਤਿਆਂ ਖਿਲਾਫ ਵੀ ਮਾਮਲਾ ਦਰਜ ਕੀਤਾ ਗਿਆ। ਜੁਗਰਾਜ ਸਿੰਘ, ਦਲੇਰ ਸਿੰਘ, ਸੋਨਾ ਸਿੰਘ ਤੇ ਸਲਵਿੰਦਰ ਸਿੰਘ ਵਜੋਂ ਪਹਿਚਾਣ ਹੋਈ ਹੈ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ। ਜੁਗਰਾਜ ਸਿੰਘ ਤੇ ਦਲੇਰ ਸਿੰਘ ਨੇ ਹਥਿਆਰ ਮੁਹੱਈਆ ਕਰਵਾਏ ਸੀ। ਸੋਨਾ ਸਿੰਘ ਅਤੇ ਸਲਵਿੰਦਰ ਸਿੰਘ ਨੇ ਸ਼ੂਟਰਾਂ ਨੂੰ ਪਨਾਹ ਦਿੱਤੀ ਸੀ। ਦੱਸ ਦਈਏ ਕਿ ਬੀਤੀ ਰਾਤ ਕਾਰ ਸਵਾਰ ਬਦਮਾਸ਼ਾਂ ਨੇ ਗੋਲੀਆਂ ਚਲਾਈਆਂ ਸੀ। ਗੋਲੀ ਲੱਗਣ ਕਾਰਨ 2 ਨੌਜਵਾਨਾਂ ਦੀ ਮੌਤ ਹੋਈ ਸੀ। ਸਮਰਬੀਰ ਸਿੰਘ ਅਤੇ ਸੌਰਵ ਵਜੋਂ ਮ੍ਰਿਤਕਾਂ ਦੀ ਪਹਿਚਾਣ ਹੋਈ ਹੈ ਤੇ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। 4 ਮੁਲਜ਼ਮਾਂ ਨੂੰ ਕਾਬੂ ਕਰ ਲਿਆ ਹੈ, 5 ਤੇ ਮਾਮਲਾ ਦਰਜ ਕੀਤਾ ਗਿਆ ਹੈ।
ਇਹਦੇ 'ਚ ਚਾਰ ਬੰਦੇ ਜਿਹੜੇ ਕਿ ਇਹਨਾਂ ਦੇ ਕਲੋਜ਼ ਐਸੋਸੀਏਟ ਸੀ, ਜਿਨ੍ਹਾਂ ਨੇ ਇਸ ਵਾਰਦਾਤ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਸੀ, ਜਿਨ੍ਹਾਂ ਦੇ ਨਾਮ ਹਨ ਜੁਗਰਾਜ ਸਿੰਘ, ਇਹ ਖੇਮਕਰਨ ਦੇ ਰਹਿਣ ਵਾਲੇ ਨੇ, ਦਲੇਰ ਸਿੰਘ, ਇਹ ਵੀ ਖੇਮਕਰਨ ਦਾ ਰਹਿਣ ਵਾਲਾ ਹੈ, ਸੋਨਾ ਸਿੰਘ, ਇਹ ਪਨਾਹ ਦੇਣ ਵਾਲਿਆਂ ਚੋਂ ਹੈ, ਅਤੇ ਸਲਵਿੰਦਰ ਸਿੰਘ, ਇਹ ਵੀ ਪਨਾਹ ਦੇਣ ਵਾਲਿਆਂ ਚੋਂ ਹੈ। ਇਹ ਚਾਰ ਬੰਦੇ ਗ੍ਰਿਫਤਾਰ ਕੀਤੇ ਗਏ ਨੇ। ਜਿਹੜੇ ਬੰਦੇ ਇਹਦੇ 'ਚ ਟਰੇਸ ਕੀਤੇ ਗਏ ਨੇ, ਜਿਨ੍ਹਾਂ ਨੂੰ ਨਾਮਜ਼ਦ ਕੀਤਾ ਗਿਆ ਹੈ, ਉਹਨਾਂ ਦੀ ਨਿਰੰਤਰ ਭਾਲ ਜਾਰੀ ਹੈ। ਹਰ ਤਰੀਕੇ ਨਾਲ ਪੁਲਿਸ ਦੇ ਕੋਲ ਜਿਹੜੀ ਇੰਟੈਲੀਜੈਂਸ ਆ ਰਹੀ ਹੈ, ਹਰ ਤਰੀਕੇ ਦੇ ਨਾਲ ਇਸ ਕੇਸ ਦੇ ਵਿੱਚ ਤਫਤੀਸ਼ ਕੀਤੀ ਜਾ ਰਹੀ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਜਲਦ ਹੀ ਅਸੀਂ ਇਸ ਕੇਸ ਦੇ ਵਿੱਚ ਜੋ ਅਕਿਊਜ਼ਡ ਨੇ, ਜੋ ਗੁਨਾਹਗਾਰ ਨੇ, ਉਹਨਾਂ ਨੂੰ ਅਸੀਂ ਜਲਦੀ ਅਰੈਸਟ ਕਰਾਂਗੇ।
ਮੈਡਮ, ਇਹ ਕੋਈ ਗਰੁੱਪ ਹੀ ਜਾਂ ਗੈਂਗਸਟਰ ਜਾਂ ਕਿਸ ਤਰ੍ਹਾਂ ਹੀ?
ਮੈਡਮ, ਇੱਕ ਸੋਸ਼ਲ ਮੀਡੀਆ ਜਿਵੇਂ ਆ ਰਿਹਾ ਕਿ ਗੈਂਗਵਾਰ ਟਾਈਪ, ਕੋਈ ਗੈਂਗਵਾਰ ਤੇ ਨਹੀਂ ਹੈ?
ਇਹ ਗੱਲ ਮੈਂ ਕਲੈਰੀਫਾਈ ਕਰਨਾ ਚਾਹੁੰਦੀ ਹਾਂ ਜੀ, ਇਹਦੇ 'ਚ ਕੋਈ ਗੈਂਗਵਾਰ ਵਾਲਾ ਹਜੇ ਤੱਕ ਦੀ ਤਫਤੀਸ਼ ਕੋਈ ਪਹਿਲੂ ਸਾਹਮਣੇ ਨਹੀਂ ਆਇਆ, ਕਿਉਂਕਿ ਦੂਜੀ ਪਾਰਟੀ ਵੱਲੋਂ ਇਹਨਾਂ ਤੇ ਕੋਈ ਅਟੈਕ ਨਹੀਂ ਕੀਤਾ ਗਿਆ। ਉਹਨਾਂ ਤੇ ਫਾਇਰਿੰਗ ਹੋਈ ਹੈ ਤੇ ਜਿੱਦਾਂ ਕਿ ਮੈਂ ਦੱਸਿਆ, ਅਨਫੋਰਚੂਨੇਟਲੀ ਉਹਨਾਂ ਦੇ ਦੋ ਬੰਦੇ ਮੌਕੇ ਤੇ ਜ਼ਖਮੀ ਵੀ ਹੋ ਗਏ ਸੀ।
10 ਲੱਖ ਦੇ ਸਿਹਤ ਬੀਮੇ ਲਈ ਰਜਿਸਟ੍ਰੇਸ਼ਨ ਸ਼ੁਰੂ, ਹਰ ਪੰਜਾਬੀ ਪਰਿਵਾਰ ਨੂੰ 10 ਲੱਖ ਦਾ ਮੁਫਤ ਇਲਾਜ। ਪੰਜਾਬ 'ਚ ਦੇਸ਼ ਦਾ ਪਹਿਲਾ AI screening ਉਪਕਰਨ ਲਾਂਚ, ਕੈਂਸਰ ਤੇ ਅੱਖਾਂ ਦੀ ਸਕਰੀਨਿੰਗ ਹੋਵੇਗੀ ਆਸਾਨ, ਸਿਹਤ ਮੰਤਰੀ ਨੇ ਦਿੱਤੀ ਜਾਣਕਾਰੀ। ਪੰਜਾਬ ਸਰਕਾਰ ਸਿਹਤ ਕਾਰਡ ਯੋਜਨਾ ਲਈ ਰਜਿਸਟ੍ਰੇਸ਼ਨ ਸ਼ੁਰੂ ਹੋ ਗਈ ਹੈ। ਤਰਨਤਾਰਨ ਅਤੇ ਬਰਨਾਲਾ ਜ਼ਿਲ੍ਹਿਆਂ ਦੇ ਵਿੱਚ ਕੈਂਪਾਂ ਰਾਹੀਂ ਕਾਰਡ ਬਣਾਏ ਜਾ ਰਹੇ ਨੇ। ਮੁੱਖ ਮੰਤਰੀ ਸਿਹਤ ਕਾਰਡ ਰਾਹੀਂ ਲੋਕਾਂ ਨੂੰ 10 ਲੱਖ ਤੱਕ ਦਾ ਇਲਾਜ ਮਿਲੇਗਾ। ਇਸ ਦੌਰਾਨ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਵੱਲੋਂ Bima Yojana ਦਾ ਰਿਬਨ ਕੱਟ ਕੇ ਉਦਘਾਟਨ ਵੀ ਕੀਤਾ ਗਿਆ। ਇਸ ਮੌਕੇ ਉਹਨਾਂ ਦੱਸਿਆ ਕਿ ਕਾਰਡ ਬਣਾਉਣ ਲਈ 132 ਕੈਂਪ ਲਾਏ ਗਏ ਨੇ ਤੇ ਹਰ ਪੰਜਾਬੀ ਨੂੰ ਇਸ ਸਕੀਮ ਦਾ ਫਾਇਦਾ ਮਿਲੇਗਾ। ਉਹਨਾਂ ਦੱਸਿਆ ਕਿ ਪਹਿਚਾਣ ਪੱਤਰ ਦੇ ਤੌਰ ਤੇ ਆਧਾਰ ਕਾਰਡ, ਵੋਟਰ ਕਾਰਡ ਜਾਂ ਪਾਸਪੋਰਟ ਦੇ ਨਾਲ ਰਜਿਸਟ੍ਰੇਸ਼ਨ ਕਰਵਾਉਣੀ ਹੋਵੇਗੀ।
ਲੱਖ ਪਰਿਵਾਰਾਂ ਵਾਸਤੇ 10 ਲੱਖ ਦਾ ਬੀਮਾ ਹਰ ਇੱਕ ਪਰਿਵਾਰ ਵਾਸਤੇ, ਔਰ ਇਹਦੇ ਵਿੱਚ ਜਿਹੜੇ ਕਾਰਡ ਬਣਨਗੇ ਉਹ ਸਾਰਿਆਂ ਦੇ ਬਣਨਗੇ। ਜੇ ਪਰਿਵਾਰ ਦੇ ਵਿੱਚ 5 ਮੈਂਬਰ ਹੈ, 6 ਮੈਂਬਰ ਹੈ, 8 ਮੈਂਬਰ ਹੈ, ਜਿੰਨੇ ਵੀ ਆ, ਉਹਦੇ 'ਚ ਕੋਈ ਫੈਮਿਲੀ ਦੀ ਲਿਮਿਟ ਨਹੀਂ ਰੱਖੀ ਅਸੀਂ। ਜਿੰਨੇ ਵੀ ਉਹਨਾਂ ਦੇ ਪਰਿਵਾਰ ਦੇ ਮੈਂਬਰ ਹੈ, ਸਾਰਿਆਂ ਦਾ ਇੰਡੀਵਿਜੂਅਲ ਕਾਰਡ ਬਣੇਗਾ। ਔਰ ਯੂਨੀਵਰਸਲ ਹੈਲਥ ਕੇਅਰ ਕਿ ਤੁਸੀਂ ਜਾ ਕੇ ਜਿੰਨੇ ਤੁਹਾਡੇ ਸਰਕਾਰੀ ਹਸਪਤਾਲ 'ਚੋਂ ਤਾਂ ਕਰਾ ਹੀ ਸਕਦੇ ਹੋ, ਲੇਕਿਨ ਜਿਹੜੇ ਸਾਡੇ ਕੋਲ ਇੰਪੈਨਲਡ ਹਸਪੀਟਲ ਹੈਗੇ ਆ, ਜਿਹੜੇ 500 ਤੋਂ ਜ਼ਿਆਦਾ ਹੈਗੇ, ਉਹਨਾਂ ਦੇ ਵਿੱਚ ਜਾ ਕੇ ਵੀ ਇਲਾਜ ਕਰਾ ਸਕੋਗੇ। ਔਰ ਇਹਦੇ ਵਿੱਚ ਕੋਈ ਇਨਕਮ ਦਾ ਜਾਂ ਹੋਰ ਕੋਈ ਕ੍ਰਾਈਟੇਰੀਆ ਨਹੀਂ ਹੈ। ਸਿਰਫ ਤੇ ਸਿਰਫ ਤੁਹਾਡੇ ਕੋਲੇ ਪੰਜਾਬ ਦਾ ਆਧਾਰ ਕਾਰਡ ਤੇ ਵੋਟਰ ਕਾਰਡ, ਉਸ ਫੈਮਿਲੀ ਦੇ ਜਿਹੜੇ ਮੈਂਬਰ ਆ, ਅਡਲਟ ਮੈਂਬਰਸ ਆ, ਉਹਨਾਂ ਕੋਲੇ ਵੋਟਰ ਕਾਰਡ ਤੇ ਆਧਾਰ ਕਾਰਡ। ਔਰ ਇਹਦੇ ਵਾਸਤੇ ਅਸੀਂ ਜਿਹੜੀ ਸ਼ੁਰੂਆਤ ਕਰ ਰਹੇ ਹਾਂ, ਜੋ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਅਨਾਉਂਸਮੈਂਟ ਕਰ ਚੁੱਕੇ ਆ, ਉਹ ਤਰਨ ਤਾਰਨ ਸਾਹਿਬ ਤੋਂ ਔਰ ਬਰਨਾਲੇ ਤੋਂ ਹੋ ਰਹੀ ਹੈ। ਉਹਦੇ 'ਚ ਜਿਹੜੇ ਸਾਡੇ ਕੈਂਪ ਲੱਗਣਗੇ, ਉਹ ਹੁਣ ਲੋਕੇਸ਼ਨ ਵੱਧ ਕੇ 132 ਹੋ ਚੁੱਕੇ ਆ। 132 ਜਗ੍ਹਾ 'ਤੇ ਕੈਂਪ ਲੱਗਣਗੇ। ਜਿਹੜਾ ਤੁਹਾਡਾ ਨਜ਼ਦੀਕ ਦਾ ਨੀਅਰੈਸਟ ਕੈਂਪ ਹੋਏਗਾ, ਤੁਸੀਂ ਉੱਥੇ ਆਪਣਾ ਆਧਾਰ ਕਾਰਡ ਤੇ ਵੋਟਰ ਕਾਰਡ ਲੈ ਕੇ ਜਾਣਾ ਔਰ ਸਾਰੇ ਆਪਣੇ ਜਿੰਨੇ ਫੈਮਿਲੀ ਮੈਂਬਰ ਆ, ਸਾਰਿਆਂ ਦੀ ਡਿਟੇਲ ਦੇ ਕੇ ਉਹਨਾਂ ਸਾਰਿਆਂ ਦੇ ਕਾਰਡ ਜਿਹੜੇ ਹੈਗੇ ਰਜਿਸਟ੍ਰੇਸ਼ਨ ਕਰਾਉਣੀ ਆ। ਤੁਹਾਨੂੰ ਨਾਲ ਦੀ ਨਾਲ SMS ਦਾ ਮੈਸੇਜ ਆ ਜਾਏਗਾ ਔਰ ਤੁਹਾਨੂੰ ਰਸੀਦ ਮਿਲੇਗੀ। ਤੇ ਇਹ ਸਾਡਾ ਜਿਹੜਾ ਪਾਇਲਟ ਹੈ, ਇਹ ਸਾਡਾ ਸ਼ੁਰੂ ਹੋ ਗਿਆ ਤੇ ਬਹੁਤ ਜਲਦੀ ਜਿਹੜੀਆਂ ਬਾਕੀ ਦੀਆਂ ਇਹਦੀਆਂ ਫਾਰਮੈਲਿਟੀਜ਼ ਹੈ ਪੂਰੀਆਂ ਕਰਕੇ, ਜਿਹਦੇ ਵਿੱਚ ਜਿਹੜਾ ਸੈਂਟਰ ਦੀ ਆਲਰੇਡੀ ਐਗਜ਼ਿਸਟਿੰਗ ਸਕੀਮ ਹੈ, ਉਹਦੇ ਜਿਹੜਾ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਹੈ ਔਰ ਉਸ ਸਕੀਮ ਦੇ ਨਾਲ ਇਹਦੀ ਇੰਟੈਗ੍ਰੇਸ਼ਨ ਹੋਣੀ ਹੈ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹਦੀ ਸ਼ੁਰੂਆਤ ਕਰਾਤੀ ਆ, ਅੱਜ ਤੋਂ ਰਜਿਸਟ੍ਰੇਸ਼ਨ ਸ਼ੁਰੂ ਹੈ।
ਪੰਜਾਬ 'ਚ ਦੇਸ਼ ਦਾ ਪਹਿਲਾ AI screening ਉਪਕਰਨ ਲਾਂਚ ਕੀਤਾ ਗਿਆ। ਚੰਡੀਗੜ੍ਹ 'ਚ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ AI screening ਨੂੰ ਲਾਂਚ ਕੀਤਾ। ਇਸ ਉਪਕਰਨ ਨਾਲ ਕੈਂਸਰ ਅਤੇ ਅੱਖਾਂ ਦੀ ਸਕਰੀਨਿੰਗ ਆਸਾਨ ਹੋਵੇਗੀ। ਪੰਜਾਬ ਸਰਕਾਰ ਨੇ ਇਸ ਰਾਹੀਂ ਹਰ ਰੋਜ਼ 600 ਦੇ ਕਰੀਬ ਮਰੀਜ਼ਾਂ ਦੀ ਅੱਖਾਂ ਦੀ ਜਾਂਚ ਕਰਨ ਦਾ ਟੀਚਾ ਰੱਖਿਆ ਹੈ, ਜਦਕਿ ਬ੍ਰੈਸਟ ਅਤੇ ਸਰਵਾਈਕਲ ਕੈਂਸਰ ਦੇ ਲਈ 300 ਦੇ ਕਰੀਬ ਟੈਸਟਾਂ ਦੀ ਜਾਂਚ ਹੋ ਸਕੇਗੀ।
ਅਸੀਂ ਬਹੁਤ ਸਾਰੇ ਸਟੈਪਸ ਲਏ ਆ। ਇਹ ਜਿਹੜਾ ਅੱਜ ਵਾਲਾ ਹੈਗਾ, ਇਹਦੇ 'ਚ ਜਿਹੜਾ ਸਾਡਾ ਜਿਹੜੀ ਤੁਹਾਡੀ ਕੈਂਸਰ ਦੀ ਡਿਟੈਕਸ਼ਨ ਹੈ, ਨਾਰਮਲੀ ਜਿਹੜੇ ਪੇਸ਼ੈਂਟ ਹੈ ਉਹ ਸਟੇਜ 3 ਜਾਂ ਸਟੇਜ 4 'ਤੇ ਆਉਂਦੇ ਆ, ਜਦੋਂ ਕੈਂਸਰ ਬਹੁਤ ਜ਼ਿਆਦਾ ਸਪਰੈਡ ਹੋ ਚੁੱਕਿਆ ਹੁੰਦਾ ਔਰ ਉਹ ਕਿਉਰੇਬਲ ਨਹੀਂ ਰਹਿੰਦਾ। ਉਹਦੇ ਨਾਲ ਪੇਸ਼ੈਂਟ ਦਾ ਖਰਚਾ ਵੀ ਬਹੁਤ ਹੁੰਦਾ, ਉਹਨੂੰ ਕਸ਼ਟ ਵੀ ਹੁੰਦਾ, ਲੇਕਿਨ ਪੇਸ਼ੈਂਟ ਠੀਕ ਨਹੀਂ ਹੁੰਦਾ। ਇਸ ਕਰਕੇ ਅਸੀਂ ਜਿਹੜਾ ਹੈਗਾ ਇਹ ਜਿਹੜਾ ਗਵਰਨਮੈਂਟ ਦਾ ਇਨੀਸ਼ੀਏਟਿਵ ਹੈ ਔਰ ਐਕਟ ਗ੍ਰਾਂਟਸ ਦੇ ਨਾਲ ਮਿਲ ਕੇ ਔਰ ਜਿਹੜੀਆਂ ਡਿਫਰੈਂਟ ਸਾਡੀਆਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਜਿਹੜਾ ਇਹਨਾਂ ਦਾ ਸਮਾਰਟ ਸਕੋਪ ਤੇ ਪੈਰੀ ਹੈ, ਇਹ ਹੈਗਾ ਤੁਹਾਡੇ ਜਿਹੜੇ ਨੀਰਾ ਮਾਈ ਦੇ ਨਾਲ ਮਿਲ ਕੇ, ਹੈਲਥ ਫਾਊਂਡੇਸ਼ਨ ਦੇ ਨਾਲ ਜਿਹੜਾ ਇਹਨਾਂ ਦਾ ਹੈਗਾ ਪੈਰੀਵਿੰਕਲ, ਇਹ ਜਿਹੜੇ ਸਭ ਤੋਂ ਜ਼ਿਆਦਾ ਔਰਤਾਂ ਦੇ ਵਿੱਚ ਕਾਮਨ ਹੈਗੇ ਆ ਸਰਵਾਈਕਲ ਕੈਂਸਰ ਤੇ ਬ੍ਰੈਸਟ ਕੈਂਸਰ, ਉਹਦੀ ਸਕਰੀਨਿੰਗ ਵਾਸਤੇ ਆ, ਥਰਮਲ ਸਕਰੀਨਿੰਗ ਵਾਸਤੇ, ਔਰ ਉਹਦੇ ਨਾਲ ਅਰਲੀ ਡਿਟੈਕਸ਼ਨ, ਜਿਹੜਾ ਸਟੇਜ 1 ਤੇ ਸਟੇਜ 2 ਦੇ ਵਿੱਚ ਡਾਇਗਨੋਜ਼ ਕਰਨਾ, ਜਦੋਂ ਉਹ ਕਿਉਰੇਬਲ ਹੈ, ਉਹਦਾ ਇਲਾਜ ਹੋ ਸਕਦਾ, ਉਹਨੂੰ ਜੜੋਂ ਖਤਮ।
ਕੈਬਨਿਟ ਮੰਤਰੀ ਸੰਜੀਵ ਅਰੋੜਾ ਨੇ ਹੜ੍ਹਾਂ ਕਾਰਨ ਪੰਜਾਬ 'ਚ ਹੋਏ ਨੁਕਸਾਨ ਦੀ ਜਾਣਕਾਰੀ ਸਾਂਝੀ ਕੀਤੀ। ਇਸ ਦੌਰਾਨ ਉਹਨਾਂ ਦੱਸਿਆ ਕਿ ਹੁਣ ਤੱਕ ਪੰਜਾਬ 'ਚ 14,000 ਕਰੋੜ ਦਾ ਨੁਕਸਾਨ ਹੋ ਚੁੱਕਿਆ ਹੈ ਤੇ ਲੁਧਿਆਣਾ ਦੇ ਕਾਰੋਬਾਰੀਆਂ ਵੱਲੋਂ ਵੱਡੇ ਪੱਧਰ ਤੇ ਮਦਦ ਭੇਜੀ ਗਈ ਹੈ। ਉਹਨਾਂ ਦੱਸਿਆ ਕਿ ਕ੍ਰਿਸ਼ਨਾ ਪ੍ਰਾਣ ਕੈਂਸਰ ਚੈਰੀਟੇਬਲ ਵੱਲੋਂ 50 ਲੱਖ ਰੁਪਏ ਦਾਨ ਕੀਤੇ ਗਏ ਨੇ ਤੇ ਉਹਨਾਂ ਵੱਲੋਂ ਵੀ ਹਰ ਸੰਭਵ ਮਦਦ ਦਿੱਤੀ ਜਾ ਰਹੀ ਹੈ।
ਕ੍ਰਿਸ਼ਨਾ ਪ੍ਰਾਨ ਕੈਂਸਰ ਚੈਰੀਟੇਬਲ ਟਰਸਟ ਹੈ। ਕ੍ਰਿਸ਼ਨਾ ਮੇਰੇ ਮਾਤਾ ਜੀ ਦਾ ਨਾਮ ਸੀ, ਪ੍ਰਾਨ ਮੇਰੇ ਫਾਦਰ ਦਾ ਨਾਮ ਸੀ, ਉਹਨਾਂ ਦੇ ਨਾਮ ਤੇ ਬਣਾਈ ਹੈ। 50 ਲੱਖ ਰੁਪਇਆ ਉਹਦੇ ਤੋਂ ਮੈਂ ਕੰਟਰੀਬਿਊਟ ਕੀਤਾ ਪਰਸਨਲੀ। ਫਿਰ ਮੌਂਟੇ ਕਾਰਲੋ ਗਰੁੱਪ ਹੈ ਨਾਹਰ ਵਾਲੇ, ਕਮਲ ਓਸਵਾਲ, ਉਹ ਆਏ ਸੀ, 1 ਕਰੋੜ ਰੁਪਇਆ ਉਹ ਦੇ ਕੇ ਗਏ। ਹੈਪੀ ਫੋਰਜਿੰਗ ਪਿੱਛੇ ਐਸੇ ਤੁਹਾਨੂੰ ਪਤਾ ਉਹਨਾਂ ਨੇ ਉਹ ਵੀ ਅਨਾਉਂਸ ਕੀਤੀ ਸੀ, ਆਪਣੀ ਇਨਵੈਸਟਮੈਂਟ ਵੀ ਅਨਾਉਂਸ ਕਰਕੇ ਗਏ ਆ। ਉਹਨਾਂ ਨੂੰ ਮੈਂ ਰਿਕੁਐਸਟ ਕੀਤੀ, ਉਹਨਾਂ ਦੀ ਡਾਇਰੈਕਟਰ ਮੇਗਾ ਗਰਗ ਆਈ ਸੀ, ਕਰੋੜ ਰੁਪਇਆ ਉਹ ਦੇ ਗਈ ਹੈ। ਉਸ ਤੋਂ ਬਾਅਦ ਸੀਗਲ ਇੰਡੀਆ ਹੈ ਤੇ ਆਪਣੇ ਕਾਫੀ ਰੋਡਸ ਬਣਾਉਂਦੇ ਹੈ, ਲਿਸਟਡ ਕੰਪਨੀ ਹੈ, ਲੁਧਿਆਣੇ ਦੇ ਹੀ ਹੈ। ਇਹਨਾਂ ਨੂੰ ਰਿਕੁਐਸਟ ਕੀਤੀ, 50 ਲੱਖ ਰੁਪਇਆ ਇਹ ਦੇ ਕੇ ਗਏ ਹੈ। ਟਰਾਈਡੈਂਟ ਗਰੁੱਪ ਆਪਣੇ ਰਜਿੰਦਰ ਗੁਪਤਾ ਜੀ ਦਾ, 50 ਲੱਖ ਰੁਪਇਆ ਇਹ ਦੇ ਕੇ ਗਏ ਹੈ। ਇੱਕ ਵਰਧਮਾਨ ਸਪਿਨਿੰਗ ਮਿਲ, ਐਸਪੀ ਓਸਵਾਲ ਜੀ, 50 ਲੱਖ ਹੀ ਇਹਨਾਂ ਨੇ ਕੰਟਰੀਬਿਊਟ ਕੀਤਾ।
ਦੋ ਜ਼ਿਲ੍ਹਿਆਂ ਵਿੱਚ ਰਜਿਸਟ੍ਰੇਸ਼ਨ ਹੋਵੇਗੀ, ਤਰਨਤਾਰਨ ਅਤੇ ਬਰਨਾਲਾ। ਦੋ ਜ਼ਿਲ੍ਹਿਆਂ ਦੇ ਵਿੱਚ ਰਜਿਸਟ੍ਰੇਸ਼ਨ ਹੋਵੇਗੀ, ਤਰਨਤਾਰਨ ਅਤੇ ਬਰਨਾਲਾ ਜ਼ਿਲ੍ਹਿਆਂ ਦੇ ਵਿੱਚ ਇਸ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਪਹਿਚਾਣ ਪੱਤਰ ਦੇ ਤੌਰ ਤੇ ਆਧਾਰ, ਵੋਟਰ ਕਾਰਡ ਜਾਂ ਪਾਸਪੋਰਟ ਲੈ ਜਾਣਾ ਲਾਜ਼ਮੀ ਹੋਵੇਗਾ। ਪ੍ਰਤੀ ਪਰਿਵਾਰ 10 ਲੱਖ ਦਾ ਮੁਫਤ ਇਲਾਜ ਮਿਲੇਗਾ। ਦਰਅਸਲ ਕੱਲ੍ਹ ਹੀ ਮੁੱਖ ਮੰਤਰੀ ਮਾਨ ਦੇ ਵੱਲੋਂ ਬਹੁਤ ਡਿਟੇਲ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਇਸ ਪ੍ਰੈਸ ਕਾਨਫਰੰਸ ਦੇ ਦੌਰਾਨ ਮੁੱਖ ਮੰਤਰੀ ਮਾਨ ਨੇ ਇਸ ਸਿਹਤ ਬੀਮਾ ਸਕੀਮ ਬਾਰੇ ਜਾਣਕਾਰੀ ਦਿੱਤੀ। ਉਹਨਾਂ ਨੇ ਕਿਹਾ ਕਿ ਪ੍ਰਤੀ ਪਰਿਵਾਰ 10 ਲੱਖ ਦਾ ਮੁਫਤ ਇਲਾਜ ਮਿਲੇਗਾ। ਰਜਿਸਟ੍ਰੇਸ਼ਨ ਦੀ ਪ੍ਰਕਿਰਿਆ ਬਿਲਕੁਲ ਸਰਲ ਹੈ। ਇੱਕ ਪਹਿਚਾਣ ਪੱਤਰ ਲਿਆ ਕੇ ਰਜਿਸਟ੍ਰੇਸ਼ਨ ਕਰਵਾਈ ਜਾ ਸਕਦੀ ਹੈ। ਇਸ ਵਾਸਤੇ ਆਧਾਰ ਕਾਰਡ, ਵੋਟਰ ਕਾਰਡ ਜਾਂ ਪਾਸਪੋਰਟ ਦੀ ਕਾਪੀ ਹੋਣੀ ਲਾਜ਼ਮੀ ਹੋਵੇਗੀ। ਪਰਿਵਾਰ ਦੇ ਮੈਂਬਰਾਂ ਦੀ ਗਿਣਤੀ ਦੀ ਕੋਈ ਵੀ ਸੀਮਾ ਨਹੀਂ ਹੈ, ਇਹ ਵੀ ਮੁੱਖ ਮੰਤਰੀ ਮਾਨ ਨੇ ਸਪਸ਼ਟ ਕੀਤਾ ਹੈ। ਸਿਹਤ ਬੀਮਾ ਕਾਰਡ ਬਣਨ ਤੋਂ ਬਾਅਦ 10 ਲੱਖ ਤੱਕ ਦਾ ਮੁਫਤ ਇਲਾਜ ਮਿਲੇਗਾ। ਸਰਕਾਰੀ ਮੁਲਾਜ਼ਮਾਂ ਨੂੰ ਵੀ ਇਸ ਸਕੀਮ ਦਾ ਲਾਭ ਮਿਲੇਗਾ। ਦੇਸ਼ ਦਾ ਪਹਿਲਾ ਸੂਬਾ ਜਿੱਥੇ ਹਰ ਪਰਿਵਾਰ ਨੂੰ 10 ਲੱਖ ਦਾ ਮੁਫਤ ਇਲਾਜ ਮਿਲੇਗਾ। ਮੁੱਖ ਮੰਤਰੀ ਮਾਨ ਨੇ ਇਹ ਵੀ ਦਾਅਵਾ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਪੂਰੀ ਤਰ੍ਹਾਂ ਦੇ ਨਾਲ ਕੈਸ਼ਲੈਸ ਇਲਾਜ ਹੋਵੇਗਾ। ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਮੁਫਤ ਇਲਾਜ ਹੋਵੇਗਾ ਤੇ ਪ੍ਰਾਈਵੇਟ ਹਸਪਤਾਲਾਂ ਦੀ ਸੂਚੀ ਵੀ ਜਲਦ ਜਾਰੀ ਕੀਤੀ ਜਾਵੇਗੀ। ਖੁਦ ਮੁੱਖ ਮੰਤਰੀ ਭਗਵੰਤ ਮਾਨ ਮੀਡੀਆ ਦੇ ਮੁਖਾਤਬ ਹੋਏ ਤੇ ਲੋਕਾਂ ਦੀ ਸਿਹਤ ਦੇ ਨਾਲ ਜੁੜਿਆ ਹੋਇਆ ਵੱਡਾ ਐਲਾਨ ਕਰ ਦਿੱਤਾ। ਸੀਐਮ ਨੇ ਕਿਹਾ ਕਿ ਸਰਕਾਰ 10 ਲੱਖ ਦਾ ਸਿਹਤ ਬੀਮਾ ਦੀ ਪ੍ਰਕਿਰਿਆ ਸ਼ੁਰੂ ਕਰਨ ਜਾ ਰਹੀ ਹੈ, ਜਿਸ ਨੂੰ ਲੈ ਕੇ ਰਜਿਸਟ੍ਰੇਸ਼ਨ ਦਾ ਆਗਾਜ਼ ਹੋਣ ਜਾ ਰਿਹਾ ਹੈ। ਮੁੱਖ ਮੰਤਰੀ ਮਾਨ ਨੇ ਦਾਅਵਾ ਕੀਤਾ ਕਿ ਪੰਜਾਬ ਦੇਸ਼ ਦਾ ਅਜਿਹਾ ਪਹਿਲਾ ਸੂਬਾ ਹੋਵੇਗਾ ਜਿੱਥੇ ਹਰ ਪਰਿਵਾਰ ਨੂੰ 10 ਲੱਖ ਦਾ ਮੁਫਤ ਇਲਾਜ ਮਿਲੇਗਾ। ਮੁੱਖ ਮੰਤਰੀ ਮਾਨ ਨੇ ਜਾਣਕਾਰੀ ਦਿੱਤੀ ਹੈ ਕਿ ਸਿਹਤ ਬੀਮੇ ਦੇ ਲਈ ਮੰਗਲਵਾਰ ਤੋਂ ਰਜਿਸਟ੍ਰੇਸ਼ਨ ਸ਼ੁਰੂ ਹੋਣ ਜਾ ਰਹੀ ਹੈ। ਮੰਗਲਵਾਰ ਨੂੰ ਤਰਨਤਾਰਨ ਅਤੇ ਬਰਨਾਲਾ ਜ਼ਿਲ੍ਹਿਆਂ ਦੇ ਲੋਕ ਰਜਿਸਟ੍ਰੇਸ਼ਨ ਕਰਵਾ ਸਕਣਗੇ। ਸੀਐਮ ਨੇ ਕਿਹਾ ਕਿ ਰਜਿਸਟ੍ਰੇਸ਼ਨ ਦੀ ਪ੍ਰਕਿਰਿਆ ਬਿਲਕੁਲ ਸਰਲ ਹੋਵੇਗੀ। ਇੱਕ ਪਹਿਚਾਣ ਪੱਤਰ ਲਿਆ ਕੇ ਰਜਿਸਟ੍ਰੇਸ਼ਨ ਕਰਵਾਈ ਜਾ ਸਕਦੀ ਹੈ। ਆਧਾਰ ਕਾਰਡ, ਵੋਟਰ ਕਾਰਡ ਜਾਂ ਪਾਸਪੋਰਟ ਦੀ ਕਾਪੀ ਲਾਜ਼ਮੀ ਹੋਵੇਗੀ। ਪਰਿਵਾਰ ਦੇ ਮੈਂਬਰਾਂ ਦੀ ਗਿਣਤੀ ਦੀ ਕੋਈ ਵੀ ਸੀਮਾ ਨਹੀਂ ਹੈ। 10 ਲੱਖ ਪ੍ਰਤੀ ਪਰਿਵਾਰ ਮੁਫਤ ਇਲਾਜ ਮਿਲੇਗਾ। ਸਿਹਤ ਬੀਮਾ ਕਾਰਡ ਬਣਨ ਤੋਂ ਬਾਅਦ 10 ਲੱਖ ਤੱਕ ਦਾ ਮੁਫਤ ਇਲਾਜ ਕਰਵਾਇਆ ਜਾ ਸਕੇਗਾ। ਸਰਕਾਰੀ ਮੁਲਾਜ਼ਮਾਂ ਨੂੰ ਵੀ ਇਸ ਸਕੀਮ ਦਾ ਲਾਭ ਮਿਲੇਗਾ। ਪੂਰੀ ਤਰ੍ਹਾਂ ਦੇ ਨਾਲ ਕੈਸ਼ਲੈਸ ਇਲਾਜ ਮਿਲੇਗਾ। ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਮੁਫਤ ਇਲਾਜ ਹੋਵੇਗਾ। ਪ੍ਰਾਈਵੇਟ ਹਸਪਤਾਲਾਂ ਦੀ ਲਿਸਟ ਵੀ ਜਲਦ ਜਾਰੀ ਕੀਤੀ ਜਾਵੇਗੀ।
ਤਰਨਤਾਰਨ ਤੇ ਬਰਨਾਲਾ ਦੋ ਡਿਸਟ੍ਰਿਕਟਸ ਦੇ ਵਿੱਚ ਰਜਿਸਟ੍ਰੇਸ਼ਨ ਦਾ ਕੰਮ ਸ਼ੁਰੂ ਹੋ ਜਾਊਗਾ ਤੇ ਜਿੱਥੇ ਸਾਰੇ ਨਿਵਾਸੀਆਂ ਨੂੰ ਸਿਹਤ ਕਾਰਡ ਜਿਹੜਾ ਉਹ ਬਣਾਵਾਂਗੇ ਜਾ ਕੇ ਉੱਥੇ।
ਦੋ ਜ਼ਿਲ੍ਹਿਆਂ ਵਿੱਚ ਰਜਿਸਟ੍ਰੇਸ਼ਨ ਹੋਵੇਗੀ। ਤਰਨਤਾਰਨ ਅਤੇ ਬਰਨਾਲਾ ਜ਼ਿਲ੍ਹਿਆਂ ਦੇ ਵਿੱਚ, ਦੋ ਜ਼ਿਲ੍ਹਿਆਂ ਦੇ ਵਿੱਚ ਰਜਿਸਟ੍ਰੇਸ਼ਨ ਹੋਵੇਗੀ। ਤਰਨਤਾਰਨ ਅਤੇ ਬਰਨਾਲਾ ਜ਼ਿਲ੍ਹਿਆਂ ਦੇ ਵਿੱਚ ਇਸ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਪਹਿਚਾਣ ਪੱਤਰ ਦੇ ਤੌਰ ਤੇ ਆਧਾਰ, ਵੋਟਰ ਕਾਰਡ ਜਾਂ ਪਾਸਪੋਰਟ ਲੈ ਜਾਣਾ ਲਾਜ਼ਮੀ ਹੋਵੇਗਾ। ਪ੍ਰਤੀ ਪਰਿਵਾਰ 10 ਲੱਖ ਦਾ ਮੁਫਤ ਇਲਾਜ ਮਿਲੇਗਾ। ਦਰਅਸਲ ਕੱਲ੍ਹ ਹੀ ਮੁੱਖ ਮੰਤਰੀ ਮਾਨ ਦੇ ਵੱਲੋਂ ਬਹੁਤ ਡਿਟੇਲ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਇਸ ਪ੍ਰੈਸ ਕਾਨਫਰੰਸ ਦੇ ਦੌਰਾਨ ਮੁੱਖ ਮੰਤਰੀ ਮਾਨ ਨੇ ਇਸ ਸਿਹਤ ਬੀਮਾ ਸਕੀਮ ਬਾਰੇ ਜਾਣਕਾਰੀ ਦਿੱਤੀ। ਉਹਨਾਂ ਨੇ ਕਿਹਾ ਕਿ ਪ੍ਰਤੀ ਪਰਿਵਾਰ 10 ਲੱਖ ਦਾ ਮੁਫਤ ਇਲਾਜ ਮਿਲੇਗਾ। ਰਜਿਸਟ੍ਰੇਸ਼ਨ ਦੀ ਪ੍ਰਕਿਰਿਆ ਬਿਲਕੁਲ ਸਰਲ ਹੈ। ਇੱਕ ਪਹਿਚਾਣ ਪੱਤਰ ਲਿਆ ਕੇ ਰਜਿਸਟ੍ਰੇਸ਼ਨ ਕਰਵਾਈ ਜਾ ਸਕਦੀ ਹੈ। ਇਸ ਵਾਸਤੇ ਆਧਾਰ ਕਾਰਡ, ਵੋਟਰ ਕਾਰਡ ਜਾਂ ਪਾਸਪੋਰਟ ਦੀ ਕਾਪੀ ਹੋਣੀ ਲਾਜ਼ਮੀ ਹੋਵੇਗੀ। ਪਰਿਵਾਰ ਦੇ ਮੈਂਬਰਾਂ ਦੀ ਗਿਣਤੀ ਦੀ ਕੋਈ ਵੀ ਸੀਮਾ ਨਹੀਂ ਹੈ, ਇਹ ਵੀ ਮੁੱਖ ਮੰਤਰੀ ਮਾਨ ਨੇ ਸਪਸ਼ਟ ਕੀਤਾ ਹੈ। ਸਿਹਤ ਬੀਮਾ ਕਾਰਡ ਬਣਨ ਤੋਂ ਬਾਅਦ 10 ਲੱਖ ਤੱਕ ਦਾ ਮੁਫਤ ਇਲਾਜ ਮਿਲੇਗਾ। ਸਰਕਾਰੀ ਮੁਲਾਜ਼ਮਾਂ ਨੂੰ ਵੀ ਇਸ ਸਕੀਮ ਦਾ ਲਾਭ ਮਿਲੇਗਾ। ਦੇਸ਼ ਦਾ ਪਹਿਲਾ ਸੂਬਾ ਜਿੱਥੇ ਹਰ ਪਰਿਵਾਰ ਨੂੰ 10 ਲੱਖ ਦਾ ਮੁਫਤ ਇਲਾਜ ਮਿਲੇਗਾ। ਮੁੱਖ ਮੰਤਰੀ ਮਾਨ ਨੇ ਇਹ ਵੀ ਦਾਅਵਾ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਪੂਰੀ ਤਰ੍ਹਾਂ ਦੇ ਨਾਲ ਕੈਸ਼ਲੈਸ ਇਲਾਜ ਹੋਵੇਗਾ। ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਮੁਫਤ ਇਲਾਜ ਹੋਵੇਗਾ ਤੇ ਪ੍ਰਾਈਵੇਟ ਹਸਪਤਾਲਾਂ ਦੀ ਸੂਚੀ ਵੀ ਜਲਦ ਜਾਰੀ ਕੀਤੀ ਜਾਵੇਗੀ। ਖੁਦ ਮੁੱਖ ਮੰਤਰੀ ਭਗਵੰਤ ਮਾਨ ਮੀਡੀਆ ਦੇ ਮੁਖਾਤਬ ਹੋਏ ਤੇ ਲੋਕਾਂ ਦੀ ਸਿਹਤ ਦੇ ਨਾਲ ਜੁੜਿਆ ਹੋਇਆ ਵੱਡਾ ਐਲਾਨ ਕਰ ਦਿੱਤਾ। ਸੀਐਮ ਨੇ ਕਿਹਾ ਕਿ ਸਰਕਾਰ 10 ਲੱਖ ਦਾ ਸਿਹਤ ਬੀਮਾ ਦੀ ਪ੍ਰਕਿਰਿਆ ਸ਼ੁਰੂ ਕਰਨ ਜਾ ਰਹੀ ਹੈ, ਜਿਸ ਨੂੰ ਲੈ ਕੇ ਰਜਿਸਟ੍ਰੇਸ਼ਨ ਦਾ ਆਗਾਜ਼ ਹੋਣ ਜਾ ਰਿਹਾ ਹੈ। ਮੁੱਖ ਮੰਤਰੀ ਮਾਨ ਨੇ ਦਾਅਵਾ